ਹਾਂਜੀ ਕਮਲਜੀਤ ਜੀ, ਇਹ ਦੱਸਿਓ ਜੀ, ਆਹ ਕਣਕ ਦੇ ਵਿੱਚ ਜਿਹੜੀ ਆਹ ਵੈਰਾਈਟੀ ਏ, ਇਹ ਕੋਈ ਉਹਦੇ ਨਾਲੋਂ ਇਹ ਅਲੱਗ ਨਜ਼ਰ ਆ ਰਹੀ ਹੈ ਜੀ, ਤੇ ਇਹ ਕਿਹੜੀ ਵੈਰਾਈਟੀ ਆ ਤੇ ਇਹਦਾ ਸਾਨੂੰ ਥੋੜ੍ਹਾ ਜਿਹਾ ਦੱਸੋ ਇਹ ਸੰਖੇਪ ਚ।
ਇਹ ਜੀ, ਇਹ ਹੈਗੀ ਵੈਰਾਈਟੀ ਸੋਨਾ ਮੋਤੀ, ਇਹਨੂੰ ਆਪਾਂ ਕਹਿ ਦਿੰਦੇ ਆਂ। ਠੀਕ ਹੈ। ਸੋਨਾ ਮੋਤੀ, ਇਹਦੀ ਨਿਊਟ੍ਰੀਸ਼ਨ ਵੈਲਿਊ ਬਹੁਤ ਜ਼ਿਆਦੀ ਆ। ਜਿਵੇਂ ਅੱਜ ਕੱਲ੍ਹ ਮਿਲਟ ਦਾ ਹੈ, ਇਹ ਵੀ ਮਿਲਟ ਦੇ, ਚਲੋ ਤੁਸੀਂ ਨੇੜੇ ਤੇੜੇ ਕਹਿ ਲਓ, ਆਪਾਂ ਤਾਂ ਨਹੀਂ ਟੈਸਟ ਕਰਾਇਆ। ਹੋਰ ਆਪਣੇ ਸੱਜਣ ਜਿਹੜੇ ਹੈਗੇ ਨੇ ਕਾਫੀ ਜ਼ਿਆਦਾ ਵਧੀਆ, ਉਹਨਾਂ ਨੇ ਇਹਦੇ ਟੈਸਟ ਵੀ ਕਰਵਾਏ ਹੋਏ ਆ ਤੇ ਉਹਨਾਂ ਨੇ ਇਹਦਾ ਨਿਊਟ੍ਰੀਸ਼ਨ ਲੈਵਲ ਬਹੁਤ ਵਧੀਆ ਦੱਸਿਆ। ਇੱਕ ਇਹਨੂੰ ਸ਼ੂਗਰ ਫ੍ਰੀ ਵੀ ਕਿਹਾ ਜਾਂਦਾ ਕਿ ਇਹਦੇ 'ਚ ਸ਼ੂਗਰ ਲੈਵਲ ਬਹੁਤ ਘੱਟ ਆ, ਗਲੂਟਨ ਇਹਦੇ 'ਚ ਬਹੁਤ ਘੱਟ ਆ। ਸਭ ਤੋਂ ਘੱਟ ਇਹ ਹੈ ਕਣਕ 'ਚ, ਇਹਦਾ ਦਾਣਾ ਗੋਲ ਹੁੰਦਾ ਹੈ। ਠੀਕ ਹੈ। ਆਮ ਕਣਕਾਂ ਵਰਗਾ ਨਹੀਂ, ਗੋਲ ਦਾਣਾ ਹੁੰਦਾ।
ਤੇ ਇਹ ਆਪਣੇ ਪੁਰਾਤਨ ਵੈਰਾਈਟੀ ਲੱਗਦੀ ਹੈ।
ਹਾਂ, ਪੁਰਾਤਨ ਵੈਰਾਈਟੀ ਜੀ, ਇਹਨੂੰ ਕਾਫੀ ਪੁਰਾਣੀ ਦੱਸਦੇ ਆ, ਤਾਂ ਮਤਲਬ ਕਾਫੀ ਹਜ਼ਾਰਾਂ ਸਾਲ ਹੀ ਪੁਰਾਣੀ ਦੱਸਦੇ ਆ ਕਿ ਇਹ ਕਣਕ ਜਿਹੜੀ ਕਾਫੀ ਜ਼ਿਆਦਾ ਪੁਰਾਣੀ ਹੈ ਜੀ।
ਤੇ ਇਹ ਮਤਲਬ ਆਪਣੇ ਕਿਸਾਨਾਂ ਨੂੰ ਚਾਹੀਦਾ ਵੀ ਇਹ ਆਪਣੇ ਖਾਣ ਪੀਣ ਨੂੰ ਜਿਹੜਾ ਘਰੇ ਇਹ ਵੈਰਾਈਟੀ ਜਿਹੜੀ, ਕਿਉਂਕਿ ਅੱਜ ਕੱਲ੍ਹ ਨਾ ਸ਼ੂਗਰ ਦੀ ਸਮੱਸਿਆ ਘਰ ਘਰ ਦੇ ਵਿੱਚ ਹੈ ਜੀ।
ਹਾਂਜੀ, ਹਾਂਜੀ, ਹਾਂਜੀ।
ਤੇ ਇਹ ਵੈਰਾਈਟੀ ਜਿਹੜੀ ਉਹ ਜ਼ਰੂਰ
ਇਹ ਲਾਉਣੀ ਚਾਹੀਦੀ ਆ, ਵਧੀਆ ਵੈਰਾਈਟੀ ਇਹ।
ਤੁਹਾਨੂੰ ਕਿੰਨਾ ਸਮੇਂ ਤੋਂ ਤੁਸੀਂ ਇਹ ਲਾ ਰਹੇ ਹੋ ਵੈਰਾਈਟੀ?
ਇਹ ਵੈਰਾਈਟੀ ਆਪਾਂ ਨੂੰ ਤੇ 4 ਕੁ ਸਾਲ ਹੋਏ ਆ।
ਠੀਕ ਹੈ ਜੀ।
ਤੇ ਇਹ ਆਪਾਂ ਲਾਈ ਆ।
ਠੀਕ ਹੈ ਜੀ, ਠੀਕ ਹੈ।
ਤੇ